ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਿੱਖੀ ਦੇ ਧੁਰੇ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਮੌਜੂਦ ਹਾਂ ਤੇ ਗੋਇੰਦਵਾਲ ਸਾਹਿਬ ਵਿਖੇ ਤੀਸਰੇ ਪਾਤਸ਼ਾਹ ਸ਼੍ਰੀ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਦਿਵਸ ਅਤੇ ਚੌਥੇ ਪਾਤਸ਼ਾਹ ਸ਼੍ਰੀ ਗੁਰੂ ਰਾਮਦਾਸ ਜੀ ਦੇ ਗੁਰਤਾ ਗੱਦੀ ਦਿਵਸ ਨੂੰ ਲੈ ਕੇ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਸਮਾਗਮ ਕਰਵਾਏ ਜਾ ਰਹੇ ਨੇ। ਇਹਨਾਂ ਸਮਾਗਮਾਂ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਇਤਿਹਾਸਿਕ ਨਗਰ ਗੋਇੰਦਵਾਲ ਸਾਹਿਬ ਵਿਖੇ ਪਹੁੰਚ ਰਹੀਆਂ ਨੇ। ਤੀਹ ਤੋਂ ਪੈਂਤੀ ਨਗਰ ਕੀਰਤਨ ਹੁਣ ਤੱਕ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਪਹੁੰਚ ਚੁੱਕੇ ਨੇ। ਔਰ ਗੋਇੰਦਵਾਲ ਸਾਹਿਬ ਦੀ ਧਰਤੀ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਵੱਡਾ ਇਤਿਹਾਸਿਕ ਮਹੱਤਵ ਹੈਗਾ ਔਰ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਸਮਾਗਮਾਂ ਨੂੰ ਲੈ ਕੇ ਇੱਥੇ ਤਮਾਮ ਤਿਆਰੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀਆਂ ਹੋਈਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਵੱਡੀ ਗਿਣਤੀ ਵਿੱਚ ਜਿਹੜੀਆਂ ਸੰਗਤਾਂ ਨੇ ਇਹਨਾਂ ਸਮਾਗਮਾਂ ਦੇ ਵਿੱਚ ਸ਼ਿਰਕਤ ਕਰਨ ਵਾਸਤੇ ਦੇਸ਼ ਵਿਦੇਸ਼ ਤੋਂ ਵੱਖ-ਵੱਖ ਸੂਬੇ ਦੇ ਸ਼ਹਿਰਾਂ ਚੋਂ, ਪਿੰਡਾਂ ਚੋਂ ਪਹੁੰਚੀਆਂ ਹੋਈਆਂ ਨੇ। ਔਰ ਪਿਛਲੇ ਲਗਭਗ ਪੰਦਰਾਂ ਦਿਨਾਂ ਤੋਂ ਲਗਾਤਾਰ ਇੱਥੇ ਜਿਹੜਾ ਕਿ ਆ ਸੰਗਤਾਂ ਦਾ ਆਗਮਨ ਜਾਰੀ ਹੈਗਾ। ਮੈਨੇਜਰ ਸਾਹਿਬ ਨੇ ਵੀ ਦੱਸਿਆ ਕਿ ਪੁਖਤਾ ਪ੍ਰਬੰਧ ਨੇ ਔਰ ਬਹੁਤ ਵੱਡਾ ਇਤਿਹਾਸ ਇਸ ਇਤਿਹਾਸਿਕ ਧਰਤੀ ਦੇ ਨਾਲ ਜੁੜਿਆ ਹੋਇਆ ਹੈ। ਤੀਸਰੇ ਪਾਤਸ਼ਾਹ ਦੀ ਇਹ ਇਤਿਹਾਸਿਕ ਧਰਤੀ ਹੈ ਔਰ ਸਾਢੇ ਚਾਰ ਸੌ ਸਾਲਾ ਪ੍ਰਕਾਸ਼ ਪੁਰਬ ਸ਼ਤਾਬਦੀ ਸਮਾਗਮਾਂ ਦੀਆਂ ਇੱਥੇ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਲਗਾਤਾਰ ਸੰਗਤਾਂ ਆ ਪਹੁੰਚ ਰਹੀਆਂ ਨੇ। ਤੇ ਆਓ ਤੁਹਾਨੂੰ ਇਸ ਪੂਰੇ ਸਮਾਗਮ ਦੀਆਂ ਤਸਵੀਰਾਂ ਦਿਖਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਚਰਨਾਂ 'ਚ ਆਪਾਂ ਉਹਨਾਂ ਦੇ ਅਸਥਾਨ ਤੇ ਬੈਠੇ। ਇਹ ਅਸਥਾਨ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਦੇ ਪ੍ਰਬੰਧ ਅਧੀਨ ਚੱਲ ਰਿਹਾ, ਜਿਹਦੇ ਮਾਨਯੋਗ ਮੁੱਖ ਸੇਵਾਦਾਰ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਐਡਵੋਕੇਟ ਸਾਹਿਬ ਉਹਨਾਂ ਦੀ ਅਗਵਾਈ ਕਰ ਰਹੇ ਸ਼੍ਰੋਮਣੀ ਕਮੇਟੀ ਦੀ। ਉਹਨਾਂ ਦਾ ਸਾਨੂੰ ਸਖਤ ਆਦੇਸ਼ ਹੈ ਕਿ ਜਿੰਨੀ ਵੀ ਸੰਗਤ ਆਉਣੀ ਉਹਨਾਂ ਨੂੰ ਪਰੇਸ਼ਾਨੀ ਮੁਸ਼ਕਲ ਨਾ ਆਵੇ। ਗੁਰਦੁਆਰਾ ਸਾਹਿਬ ਦੇ ਵਿੱਚ ਜਿੰਨੇ ਵੀ ਕਮਰੇ ਆ, ਕੋਈ ਸੰਗਤਾਂ ਨਹੀਂ ਰੱਖੇ ਗਏ ਆ। ਜਦੋਂ ਇੱਥੇ ਕਮਰਿਆਂ ਦੀ ਬਹੁਤ ਰਿਹਾਇਸ਼ ਦੀ ਘੱਟ, ਵਿਵਸਥਾ ਘੱਟ ਵਾ, ਤੇ ਅਸੀਂ ਸੰਗਤਾਂ ਨੂੰ ਲੋਕਲ ਜਿਹੜੀਆਂ ਸੰਗਤਾਂ ਉਹਨਾਂ ਦੇ ਪੈਲਸ ਘਰ ਜਿੱਥੇ ਜਿੱਥੇ ਕੋਈ ਸੰਗਤਾਂ ਦੀ ਕੋਈ ਰਿਹਾਇਸ਼ ਦੀ ਫਾਲਤੂ ਕਮਰੇ, ਉਹਨਾਂ ਨੂੰ ਬੇਨਤੀ ਕਰਕੇ ਕਮਰੇ ਰੱਖੇ ਹੋਏ ਆ ਸੰਗਤਾਂ ਦੀ ਸਹੂਲਤਾਂ। ਫਿਰ ਅਸੀਂ ਕੋਈ ਸੱਠ ਪੈਂਹਠ ਕਿੱਲੇ ਜ਼ਮੀਨ ਇੱਕ ਸੰਗਤਾਂ ਦੀ ਪਾਰਕ, ਕਾਰ ਪਾਰਕ, ਗੱਡੀਆਂ ਖਿਲਾਰਨ ਲਈ ਹੋਈ ਹੈ। ਇੱਕ ਕਪੂਰਥਲਾ ਸਾਈਡ ਤੋਂ ਆਈ ਹੈ ਕਿ ਮਹਾਂਪੁਰਸ਼ ਡੇਰੇ ਵਾਲੇ ਦੀ ਜ਼ਮੀਨ ਆ ਪੱਚੀ ਛੱਬੀ ਕਿੱਲੇ, ਉਹ ਵੱਖਰੀ ਲਈ ਹੋਈ ਹੈ। ਖਡੂਰ ਸਾਹਿਬ ਰੋਡ ਤੇ ਸੱਤ ਅੱਠ ਕਿੱਲੇ ਜ਼ਿਮੀਂਦਾਰਾਂ ਕੋਲ ਜ਼ਮੀਨ ਲਈ ਹੋਈ ਹੈ।
ਜਿਹੜੀ ਫਤਿਹਾਬਾਦ ਵਾਇਆ ਤਰਨਤਾਰਨ ਤੋਂ ਜਿਹੜੀ ਸੰਗਤ ਆਉਣੀ ਫਤਿਹਾਬਾਦ ਥਾਣੀ, ਉਹਦਾ ਹੀ ਇੰਡਸਟਰੀ ਏਰੀਏ ਦੇ ਵਿੱਚ ਗੱਡੀਆਂ ਖਿਲਾਰਨ ਦਾ ਪ੍ਰਬੰਧ ਕੀਤਾ ਹੋਇਆ ਵਾ। ਪ੍ਰਸ਼ਾਸਨ ਦੇ ਨਾਲ ਅਸੀਂ ਸਾਰਾ ਮੀਟਿੰਗਾਂ ਕੀਤੀਆਂ ਸਾਡੀਆਂ, ਉੱਧਰ ਕੀਤਾ ਹੈ। ਜਿਹੜੀ ਕਪੂਰਥਲਾ ਸਾਈਡ ਤੋਂ ਆਉਣੀ, ਉਹ ਮਹਾਂਪੁਰਸ਼ਾਂ ਦੀ ਪੱਚੀ ਕਿੱਲੇ ਜ਼ਮੀਨ ਉੱਥੇ ਕੀਤਾ ਹੈ। ਜਿਹੜੇ ਖਡੂਰ ਸਾਹਿਬ ਤੋਂ ਆਉ, ਅੱਠ ਨੌ ਕਿੱਲੇ ਜ਼ਮੀਨ ਕਿਸਾਨਾਂ ਤੋਂ ਅਸੀਂ ਲਈ ਹੈ, ਪਿੰਡ ਹੰਸਾਂ ਵਾਲੇ ਮੋੜ ਤੇ ਉੱਥੇ ਕੀਤਾ ਹੈ। ਫਿਰ ਜਿੱਥੇ ਜਿੱਥੇ ਕਾਰ ਪਾਰਕ ਹੈ, ਉੱਥੇ ਉੱਥੇ ਅਸੀਂ ਲੰਗਰਾਂ ਦਾ ਪ੍ਰਬੰਧ ਕੀਤਾ ਹੋਇਆ ਵਾ। ਖਡੂਰ ਸਾਹਿਬ ਤੋਂ ਆਉਣਾ, ਉੱਥੇ ਸੰਤ ਬਾਬਾ ਨਾਮ ਸਿੰਘ ਜੀ, ਬਾਬਾ ਸੁੱਚਾ ਸਿੰਘ ਵੱਡਾ ਲੰਗਰ ਲਾਇਆ ਹੋਇਆ ਵਾ। ਜਿਹੜੀ ਫਤਿਹਾਬਾਦ ਤੋਂ ਆਉਣੀ, ਇੱਧਰ ਬਾਬਾ ਦਰਸ਼ਨ ਸਿੰਘ ਟਾਹਲਾ ਸਾਹਿਬ ਵਾਲੇ ਤੇ ਇੱਕ ਦੋ ਹੋਰ ਮਹਾਂਪੁਰਸ਼ਾਂ ਦੇ ਲੰਗਰ ਦੇ ਪ੍ਰਬੰਧ ਕੀਤੇ ਹੋਏ ਆ, ਜਿੱਦਾਂ ਬਾਬਾ ਕੋਟੇ ਵਾਲੇ ਬਾਬਾ ਲੱਖਾ ਸਿੰਘ ਆ, ਕੋਟਾ ਬੁੰਦੀ ਵਾਲੇ, ਉਹਨਾਂ ਨੇ, ਫਿਰ ਇੱਕ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਨੇ। ਤੇ ਚਲੋ ਵੱਡਾ ਕੰਪਲੈਕਸ ਦੇ ਵਿੱਚ ਵੱਡੇ ਪੱਧਰ ਤੇ ਲੰਗਰ ਚੱਲ ਰਿਹਾ, ਜਿਹਦੇ ਵਿੱਚ ਨਾਲ ਸਾਡੇ ਸਹਿਯੋਗ ਬਾਬਾ ਕਸ਼ਮੀਰਾ ਵਾਲੇ ਬਾਬਾ ਸਿਕੰਦਰ ਸਿੰਘ ਜੀ ਪੂਰੀ ਵਾਲੇ ਕਰ ਰਹੇ। ਉਹ ਸਾਡੇ ਨਾਲ ਵਰਤਾਵਿਆਂ ਦੇ ਤੌਰ ਤੇ ਉਹਨਾਂ ਸੇਵਾਦਾਰ ਲਾਏ ਆ, ਕੋਈ ਲਾਂਗਰੀ ਇਸ ਤਰ੍ਹਾਂ ਲਾਏ ਆ, ਲੰਗਰ ਬਣਾਉਣਾ ਸਾਡਾ ਸਹਿਯੋਗ ਕਰ ਰਹੇ ਆ। ਬਾਬਾ ਹਰਨਾਮ ਸਿੰਘ ਜੀ ਮੁੱਖ ਸੇਵਾਦਾਰ ਦਮਦਮੀ ਟਕਸਾਲ, ਉਹਨਾਂ ਨੇ ਵੀ ਲੰਗਰ ਬੇਸਮੈਂਟ 'ਚ ਲਾਉਣਾ ਵਾ। ਇੱਕ ਬਾਬਾ ਭੋਲਾ ਸਿੰਘ ਜੀ ਦੀਵਾਨਾ ਦੇ ਥੱਲੇ ਲਾ ਰਹੇ ਆ, ਇੱਕ ਬਾਬਾ ਗੁਰੂ ਕੇ ਬਾਗ ਵਾਲੇ ਲਾ ਰਹੇ ਲੰਗਰ। ਇਸ ਤਰ੍ਹਾਂ ਕਰਕੇ ਜਿਹੜਾ ਸਾਡੇ ਗੁਰਦੁਆਰਾ ਸਾਹਿਬ ਵੱਲੋਂ ਬੜੇ ਸੁਚਾਰੂ ਢੰਗ ਦੇ ਨਾਲ ਪ੍ਰਬੰਧ ਕੀਤੇ ਗਏ ਆ। ਜਿਹੜੇ ਆ ਸਮਾਗਮ, ਇਹਨਾਂ ਦੀ ਜਿਹੜੀ ਰੂਪ ਰੇਖਾ ਸਾਰੇ ਸਮਾਗਮਾਂ ਦੇ ਜਨਰਲ ਪ੍ਰਬੰਧਕ ਸਰਦਾਰ ਰਜਿੰਦਰ ਸਿੰਘ ਮਹਿਤਾ ਅਗਵਾਈ ਕਰ ਰਹੇ ਇਹਨਾਂ ਦੀ, ਤੇ ਨਾਲ ਉਹਨਾਂ ਦੇ ਸੈਕਟਰੀ ਸਰਦਾਰ ਬਲਵਿੰਦਰ ਸਿੰਘ ਕਾਹਲਵਾਂ ਸਾਡੇ ਜਿਹੜੇ ਪ੍ਰਬੰਧ ਵੇਖ ਰਹੇ। ਇਸ ਹਲਕਾ ਜਿਹੜਾ ਗੁਰਦੁਆਰਾ ਸਾਹਿਬ ਹੁੰਦਾ, ਜਿਹੜਾ ਸੰਗਤ ਚੁਣ ਕੇ ਘੱਲਦੀ ਹੈ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਰਦਾਰ ਗੁਰਬਚਨ ਸਿੰਘ ਕਰਮੂਵਾਲਾ, ਸਰਦਾਰ ਅਮਰਜੀਤ ਸਿੰਘ ਭਲਾਈਪੁਰ, ਸਰਦਾਰ ਬਲਵਿੰਦਰ ਸਿੰਘ ਵੇਈਂਪੂਈ, ਸਰਦਾਰ ਲਵਿੰਦਰਪਾਲ ਸਿੰਘ ਪੱਖੋਕੇ, ਸਰਦਾਰ ਅਮਰਜੀਤ ਸਿੰਘ ਬੰਡਾਲਾ, ਉਹ ਸਾਡੇ ਜਿਹੜੇ ਮੈਂਬਰ ਸਾਹਿਬ ਆ ਇਸ ਏਰੀਏ ਦੇ, ਉਹ ਸਾਡਾ ਪੂਰਾ ਪੂਰਨ ਸਹਿਯੋਗ ਦੇ ਰਹੇ ਆ। ਸਾਡੇ ਗੁਰਦੁਆਰਾ ਸਾਹਿਬ ਵੱਲੋਂ ਹਰ ਇੱਕ ਤਰ੍ਹਾਂ ਦੇ ਸੰਗਤ ਦੇ ਰਿਹਾਇਸ਼ ਦੇ, ਕੁਝ ਬਾਹਰ ਅੰਦਰ ਰਿਹਾਇਸ਼ ਹੈ, ਕੁਝ ਜਿਹੜੀ ਜਿੰਨੇ ਸਾਡੇ ਕੋਲ ਕਮਰੇ ਗੁਰਦੁਆਰਾ ਸਾਹਿਬ ਉਹ ਹੀ ਰੱਖੇ ਗਏ। ਲੰਗਰਾਂ ਦਾ ਵਧੀਆ ਪ੍ਰਬੰਧ ਕੀਤਾ ਗਿਆ ਵਾ। ਕਿਸੇ ਕਿਸਮ ਦੀ ਸੰਗਤ ਨੂੰ ਮੁਸ਼ਕਲ ਨਹੀਂ ਆ ਰਹੀ, ਨਾ ਹੀ ਆਉਣ ਦਿੱਤੀ ਜਾਵੇਗੀ। ਮੇਰੀ ਸਮੂਹ ਸਿੱਖ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਇਹ ਸਮਾਗਮ ਜਿਹੜੇ ਪੰਦਰਾਂ, ਸੋਲਾਂ, ਸਤਾਰਾਂ ਤੇ ਅਠਾਰਾਂ ਨੂੰ ਤੇ ਚੱਲਣੇ ਆ, ਅਠਾਰਾਂ ਨੂੰ ਇਹਨਾਂ ਦੀ ਸਮਾਪਤੀ ਹੈ। ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਮੂਹ ਨਿਹੰਗ ਸਿੰਘ ਜਥੇਬੰਦੀਆਂ, ਸਮੂਹ ਕਾਰਸ ਵਾਲੇ ਮਹਾਂਪੁਰਸ਼ਾਂ ਦੇ ਨਾਲ ਰਲ ਮਿਲ ਕੇ ਇੱਕ ਨਗਰ ਕੀਰਤਨ, ਇਤਿਹਾਸਕ ਨਗਰ ਕੀਰਤਨ ਕੱਢ ਰਹੇ ਆ। ਇਹ ਨਗਰ ਕੀਰਤਨ ਉਸ ਰਸਤੇ ਨਿਕਲ ਰਿਹਾ ਵਾ ਜਿਸ ਰਸਤੇ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜਲ ਦੀ ਸੇਵਾ ਕਰਦੇ ਸੀ, ਗਾਗਰ ਮੋਢੇ ਦੇ ਉੱਤੇ ਚੁੱਕ ਕੇ ਬਾਰਾਂ ਸਾਲ ਗੁਰੂ ਅੰਗਦ ਸਾਹਿਬ ਦੇ ਉਹਨਾਂ ਨੇ ਇਸ਼ਨਾਨ ਦੀ ਸੇਵਾ ਕਰਾਈ ਆ। ਇਹਨਾਂ ਇੱਕ ਇਤਿਹਾਸਕ ਫੈਸਲਾ ਸਾਡੇ ਪ੍ਰਧਾਨ ਸਾਹਿਬ ਨੇ ਲਿਆ ਕਿ ਜਿਹੜਾ ਇਹ ਨਗਰ ਕੀਰਤਨ ਹੋ ਗਿਆ ਖਡੂਰ ਸਾਹਿਬ ਤੋਂ ਚੱਲੇਗਾ, ਜਿਹੜਾ ਬਹੁਤ ਜਾਹੋ ਜਲਾਲ ਨਾਲ, ਜਿਹਦੇ ਵਿੱਚ ਘੋੜੇ, ਹਾਥੀ, ਸੰਗਤਾਂ ਪੈਦਲ ਸ਼ਬਦ ਕੀਰਤਨ ਪੜ੍ਹਦੀਆਂ, ਖਡੂਰ ਸਾਹਿਬ ਤੋਂ ਆਰੰਭ ਹੋਏਗਾ ਤੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆ ਕੇ ਗੁਰੂ ਅਮਰਦਾਸ ਦੇ ਘਰ ਸਮਾਪਤ ਹੋਏਗਾ। ਮੇਰੀ ਦੇਸ਼ਾਂ ਮੇਰੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਜਿਹੜੇ ਸ਼ਤਾਬਦੀਆਂ ਦੇ ਮੌਕੇ ਹੁੰਦੇ ਆ, ਇਹ ਗੁਰੂ ਸਾਹਿਬ ਦੇ ਜਿਹੜੇ ਤਿਉਹਾਰ ਆਉਂਦੇ ਆ, ਬੜਾ ਕਰਮਾਂ ਭਾਗਾਂ ਨਾਲ ਹੀ ਆਉਂਦੇ ਆ।
ਹੁੰਮ ਹੁਮਾ ਕੇ ਇਸ ਸਥਾਨ ਤੇ ਪੁੱਜੋ। ਗੁਰੂ ਅਮਰਦਾਸ ਤੁਹਾਡੇ ਪਰਿਵਾਰ ਦੀ ਤੁਹਾਡੀ ਚੜ੍ਹਦੀ ਕਲਾ ਕਰੇ। ਗੋਇੰਦਵਾਲ ਦੀ ਧਰਤੀ ਤੇ ਆ ਕੇ ਗੁਰੂ ਅਮਰਦਾਸ ਦੇ ਦਰਬਾਰ ਦੇ, ਉਹਦੇ ਘਰ ਦੇ ਦਰਸ਼ਨ ਕਰੋ ਤੇ ਖੁਸ਼ੀਆਂ ਪ੍ਰਾਪਤ ਕਰੋ, ਤੁਹਾਡਾ ਜੀਵਨ ਮਹਾਰਾਜ ਸਫਲ ਕਰੇ।
ਬਾਬਾ ਜੀ, ਨਗਰ ਕੀਰਤਨ ਕਿੰਨੇ ਤਰੀਕ ਨੂੰ?
ਇਹ ਸਤਾਰਾਂ ਤਰੀਕ ਨੂੰ ਨਗਰ ਕੀਰਤਨ ਹੈ ਜਿਹੜਾ ਖਡੂਰ ਸਾਹਿਬ ਤੋਂ ਆਰੰਭ ਹੋਏਗਾ, ਬੜਾ ਇਤਿਹਾਸਕ ਨਗਰ ਕੀਰਤਨ ਹੈ। ਇਹਦੇ ਵਿੱਚ ਵੀ ਮੇਰੀ ਬੇਨਤੀ ਸੰਗਤਾਂ ਨੂੰ ਕਿ ਸਤਾਰਾਂ ਤਰੀਕ ਨੂੰ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਹੁੰਮ ਹੁਮਾ ਕੇ, ਤੇ ਵੈਸੇ ਵੀ ਜਿਹੜੇ ਸਮਾਗਮ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਨੂੰ ਇਹਨਾਂ ਦੀ ਸਮਾਪਤੀ ਸਮਾਗਮਾਂ ਦੀ, ਹੁੰਮ ਹੁਮਾ ਕੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਪੁੱਜੋ ਤੇ ਗੁਰੂ ਅਮਰਦਾਸ ਦੇ ਦਰਬਾਰ ਦੇ ਘਰ ਦੇ ਦਰਸ਼ਨ ਕਰੋ। ਗੁਰੂ ਮਹਾਰਾਜ ਤੁਹਾਡੇ ਪਰਿਵਾਰਾਂ ਦੀ ਤੁਹਾਡੀ ਚੜ੍ਹਦੀ ਕਲਾ ਬਖਸ਼ੇ, ਤੁਹਾਨੂੰ ਤੰਦਰੁਸਤੀ ਬਖਸ਼ੇ। ਇਹਨੇ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।